ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੀ। ਅੱਜ ਪਿੰਡ ਮੱਲਣ ਪਹੁੰਚੇ ਸੀ। ਬਾਈ ਦੇ ਮੈਂ ਪਹਿਲਾਂ ਵੀ ਆਉਂਦਾ ਰਿਹਾ, ਕੋਈ ਦੋ ਢਾਈ ਸਾਲ ਹੋ ਗਏ, ਤੇ ਬਾਈ ਥੋੜ੍ਹਾ ਜਿਹਾ ਪਸ਼ੂਆਂ ਦਾ ਕੰਮ ਘਟਾ ਗਿਆ ਸੀਗਾ। ਹੁਣ ਵੀ ਬਾਈ ਕੋਲੇ ਚਾਰ ਗਾਵਾਂ ਹੀ ਆ, ਤੇ ਬਾਈ ਦੀਆਂ ਦੋ ਗਾਵਾਂ ਰਪੀਟਰ ਹੀ ਸਮਝ ਲਓ ਤੁਸੀਂ, ਉਹ ਤਾਂ ਫੁੱਲ ਰਪੀਟਰ ਹੀ ਆ ਜੀ ਆਹ ਗਾਂ ਤਾਂ। ਇਹ ਬਾਈ ਨੇ ਕਿੰਨੇ ਦੀ ਲਈ ਸੀ ਬਾਈ ਗਾਂ ਇਹ?
ਕਿੰਨੇ?
ਆਹ
ਇਹ ਮੈਂ ਪਚਵੰਜਾ ਦੀ ਲਈ ਸੀ।
ਤੇ ਉਹਦਾ ਦੁੱਧ ਕਿੰਨਾ ਸੀ?
ਉਦੋਂ ਸੋਲਾਂ ਕਿਲੋ।
ਸੋਲਾਂ ਕਿਲੋ ਦੁੱਧ ਤੋਂ ਜਮਾਂ ਡਰਾਈ ਹੋ ਚੁੱਕੀ ਹੈ ਜੀ ਗਾਂ, ਦੇਖ ਲਓ ਤੁਸੀਂ, ਥਣ ਦੇਖ ਸਕਦੇ ਆ। ਤੇ ਹਜੇ ਤੱਕ ਗੱਭਣ ਨਹੀਂ ਹੋਈਗੀ, ਹੀਟ 'ਚ ਪ੍ਰੋਪਰ ਨਹੀਂ ਆਉਂਦੀਗੀ, ਥੋੜ੍ਹਾ ਜਿਹਾ ਫੀਡ ਸਪਲੀਮੈਂਟ ਦੀ ਘਾਟ ਆ। ਬਾਈ ਨੂੰ ਦੱਸਿਆ ਵੀ ਗਾਂ ਫਿੱਕੀ ਬਹੁਤ ਆ ਉੱਪਰੋਂ। ਤੇ ਕਿੱਟ ਕੁੱਟ ਦਾ ਨਹੀਂ ਬਾਈ ਕਦੇ ਕਿਸੇ ਨੇ ਕਿਹਾ ਵੀ ਕਿੱਟ ਲਵਾ ਦੇ?
ਨਹੀਂ, ਕਿੱਟ ਨਹੀਂ ਮੈਂ ਲਵਾਈ।
ਨਹੀਂ ਲਵਾਉਣੀ?
ਨਹੀਂ, ਕਿੱਟ ਨਹੀਂ।
ਹਾਂ, ਕਿੱਟ ਨਾਲ ਵੈਸੇ ਗਾਂ ਥੋੜ੍ਹੀ ਵੱਡੀ ਵੀ ਆ, ਕਿੱਟ ਇਹਦੇ ਲੱਗਣੀ ਵੀ ਨਹੀਂਗੀ। ਤੇ ਕਿੰਨੇ ਕੁ ਵਾਰੀ ਟੀਕਾ ਭਰਾਦਾ ਹੋਊ ਬਾਈ? ਥੋੜ੍ਹਾ ਨੇੜੇ ਆ ਜਾ।
ਪੰਜ ਛੇ ਵਾਰੀ ਭਰਾ ਟੀਕਾ ਤਾਂ।
ਪੰਜ ਛੇ ਵਾਰੀ।
ਹੂੰ।
ਤੇ ਹੀਟ 'ਚ ਆਉਂਦੀ ਹੈ?
ਹੀਟ 'ਚ ਸਹੀ ਨਹੀਂ ਆਉਂਦੀ ਗੀ।
ਸਹੀ ਨਹੀਂ ਆਉਂਦੀ ਹੈ।
ਹਾਂ।
ਤੇ ਟੀਕੇ ਨਾੜ ਨੂੜ ਵਾਲੇ ਵੀ ਲਾਤੇ?
ਨਾੜ ਵਾਲਾ ਵੀ ਲਾਤਾ ਟੀਕਾ।
ਤੇ ਕਦੇ ਚੈੱਕ ਵੀ ਕੀਤੀ ਹੈ ਡਾਕਟਰ ਨੇ ਕਿ ਬਸ ਟੀਕੇ ਹੀ ਭਰ ਦਿੰਦੇ ਆ?
ਨਹੀਂ, ਟੀਕੇ ਹੀ ਭਰ ਦਿੰਦੇ, ਉਸ ਤੋਂ ਬਾਅਦ ਹੀਟ 'ਚ ਆ ਜਾਂਦੀ ਹੈ ਇਹ ਦਿਨਾਂ ਬਾਅਦ।
ਹਾਂ, ਤੇ ਕਿੰਨੇ ਦਿਨਾਂ ਬਾਅਦ ਹੀਟ 'ਚ ਆਉਂਦੀ ਹੈ?
ਇਹ ਕਿਤੇ ਤਾਂ ਪੱਚੀਆਂ ਦਿਨਾਂ ਬਾਅਦ, ਕਿਤੇ ਡੇਢ ਮਹੀਨੇ ਬਾਅਦ ਆਏ ਆਉਂਦੀ ਹੈ।
ਮੰਨ ਲਓ ਹੀਟ ਸਰਕਲ ਸਹੀ ਨਹੀਂਗਾ। ਤੇ ਹੀਟ ਸਰਕਲ ਸਹੀ ਹੋਣਾ ਵੀ ਕੀ ਹੈ ਜੀ, ਗਾਂ ਦੀ ਸਿਹਤ ਦੇਖੋ ਤੁਸੀਂ। ਤੇ ਬਾਈ ਕਹਿੰਦਾ ਵੀ ਪਹਿਲਾਂ ਰਾਜੀ ਸੀਗੀ, ਪਰ ਹੁਣ ਦੁੱਧ ਤੋਂ ਬਿਨਾਂ ਬੰਦਾ ਕਿੰਨਾ ਕੁ ਚਿਰ ਸਾਂਭੀ ਜਾਊਗਾ। ਤੇ ਪਰ ਹਾਰਮੋਨ ਦੀ ਲੋੜ ਤਾਂ ਉਦੋਂ ਆ ਨਾ ਜਦੋਂ ਆਪਾਂ ਨੂੰ ਪਤਾ ਵੀ ਪ੍ਰੋਪਰ ਪਸ਼ੂ ਹੀਟ 'ਚ ਸਹੀ ਆ ਰਿਹਾ ਜੀ। ਤੇ ਹਾਰਮੋਨ ਲੱਗੇ ਵੇ ਆ, ਤੇ ਫਿਰ ਵੀ ਗਾਂ ਪ੍ਰੋਪਰ ਮੰਨ ਲਓ ਅੱਜ ਤੱਕ ਰਹੀ ਨਹੀਂ ਗੀ, ਇੱਕ ਵਾਰੀ ਵੀ ਕਨਸੀਵ ਨਹੀਂ ਕੀਤੀ ਵੀ ਚਲੋ ਐਂ ਹੁੰਦਾ ਵੀ ਫਲ ਨਾ ਸੱਟ ਗਈ ਹੋਵੇ, ਪਰ ਗੱਭਣ ਹੀ ਨਹੀਂ ਹੋਈਗੀ ਗਾਂ। ਤੇ ਬਾਈ ਨੇ ਇਹ ਬਵੰਜਾ ਹਜ਼ਾਰ ਰੁਪਈਏ ਦੀ ਬਾਈ ਕਹਿੰਦਾ ਲਈ ਆ, ਸੋਲਾਂ ਕਿਲੋ ਦੁੱਧ ਸੀ ਉਦੋਂ, ਤੇ ਜਮਾਂ ਡਰਾਈ ਹੋ ਚੁੱਕੀ ਆ ਗਾਂ। ਤੇ ਇੱਕ ਬਾਈ ਦੀ ਆਹ ਗਾਂ ਜੀ, ਇਹਦੇ ਬਾਰੇ ਤੁਹਾਨੂੰ ਦੱਸਾਂਗੇ ਮੇਨ ਬਈ ਜਿਹੜਾ ਪਸ਼ੂ ਹੀਟ ਕੱਢਣ ਵੇਲੇ ਭਾਰ ਵਿਖਾਉਂਦਾ ਜੀ, ਤੇ ਇਹ ਬਾਈ ਦੀ ਗਾਂ ਉਹ ਦਿੱਕਤ ਹੈ ਇਹਦੇ, ਥੋੜ੍ਹੀ ਜਿਹੀ ਇਨਫੈਕਸ਼ਨ ਸੀਗੀ, ਅੱਜ ਦਵਾਈ ਭਰੀ ਹੈ। ਤੇ ਇਹ ਭਾਰ ਦਾ ਤਾਂ ਚਲੋ ਕੋਈ ਪੱਕਾ ਇਲਾਜ ਹੈ ਨਹੀਂ ਗਾ ਜੀ। ਤੇ ਜਿਹੜਾ ਪਸ਼ੂ ਸੂਣ ਤੋਂ ਪਹਿਲਾਂ ਭਾਰ ਦਿਖਾਉਂਦਾ, ਜ਼ਰੂਰੀ ਨਹੀਂ ਹੁੰਦਾ ਵੀ ਉਹੀ ਪਸ਼ੂ ਹੀਟ 'ਚ ਆ ਕੇ ਭਾਰ ਦਿਖਾਊਗਾ, ਕਈ ਪਸ਼ੂ ਦਿਖਾਉਂਦੇ ਆ ਮੰਨ ਲਓ ਹੀਟ ਵੇਲੇ ਭਾਰ। ਤੇ ਇਹਦੇ ਨਾਲ ਤੁਸੀਂ ਡਿਊਰਾਪ੍ਰੋਜਨ ਟੀਕਾ ਵਰਤ ਸਕਦੇ ਆ, ਤੇ ਪ੍ਰੋਜੈਸਟਰੋਨ ਲੈਵਲ ਜਦੋਂ ਆਪ ਮੰਨ ਲਓ ਸਹੀ ਹੋ ਜਾਊਗਾ ਪਸ਼ੂ ਦਾ ਹੈ ਨਾ ਬੱਚੇਦਾਨੀ 'ਚ, ਤਾਂ ਉਦੋਂ ਚਾਂਸਸ ਘੱਟ ਜਾਂਦੇ ਆ ਵੀ ਪਸ਼ੂ ਭਾਰ ਨਹੀਂ ਦਿਖਾਊਗਾ। ਤੇ ਪਹਿਲਾਂ ਮੇਨ ਤਾਰਾਂ ਹੈ ਬਸ, ਵੀ ਤਾਰਾਂ 'ਚ ਇਨਫੈਕਸ਼ਨ ਨਾ ਹੋਵੇ। ਤੇ ਇੱਕ ਬਾਥਰੂਮ ਦੀ ਸਮੱਸਿਆ, ਬਾਈ ਕਹਿੰਦਾ ਵੀ ਬਾਥਰੂਮ ਵੀ ਥੋੜ੍ਹਾ ਥੋੜ੍ਹਾ ਕਰੀ ਜਾਂਦੀ ਹੈ। ਇਹਦੇ ਵਾਸਤੇ ਤੁਸੀਂ ਡੇਢ ਸੌ ਗ੍ਰਾਮ ਕਲਮੀ ਸ਼ੋਰਾ ਲੈ ਕੇ ਤੀਹ ਗ੍ਰਾਮ ਡੇਲੀ ਦੇ ਸਕਦੇ ਆ ਪਸ਼ੂ ਨੂੰ, ਤੇ ਉਹਦੇ ਨਾਲ ਜਿਹੜੀ ਬਾਥਰੂਮ ਦੀ ਦਿੱਕਤ, ਜਿੰਨਾ ਚਿਰ ਬਲੈਡਰ ਭਰਿਆ ਰਹੂਗਾ ਜੀ ਤੇ ਓਨਾ ਚਿਰ ਹੀ ਬਾਹ ਜਿਹੜਾ ਭਾਰ ਵਾਲੀ ਸਮੱਸਿਆ ਪਸ਼ੂ ਨੂੰ ਆਉਂਦੀ ਹੈ। ਤੁਸੀਂ ਉਹਦੇ 'ਤੇ ਵੀ ਵਰਤ ਸਕਦੇ ਆ। ਜਿਹੜਾ ਪਸ਼ੂ ਗੱਭਣ ਆ ਤੁਹਾਡਾ, ਸੱਤਿਆਨਾਸੀ ਸਰ੍ਹੋਂ ਲੈ ਸਕਦੇ ਆ ਪਾਈ ਆ, ਉਹ ਦੇ ਸਕਦੇ ਆ ਤੁਸੀਂ ਚਾਰਾਂ ਡੰਗਾਂ 'ਚ, ਤੇ ਕਿੱਲੋ ਵੇਸਣ ਚ ਰਲਾ ਕੇ ਭਾਰ ਵਾਲੇ ਪਸ਼ੂ ਨੂੰ। ਤੇ ਐ ਨਹੀਂ ਕੋਈ ਚੱਕਰ ਵੀ ਭਾਰ ਵਾਲਾ ਪਸ਼ੂ ਗੱਭਣ ਨਹੀਂ ਹੋਣਾਗਾ। ਇਹਦੇ ਆਪਾਂ ਦੋ ਤਿੰਨ ਦਿਨ ਦਵਾਈ ਭਰਾਂਗੇ ਜੀ, ਅੰਦਰੋਂ ਸਾਫ਼ ਹੋਊਗੀ। ਇਹ ਹਰ ਵਾਰੀ ਵਿਖਾਉਂਦੀ ਹੈ ਬਈ, ਪਿਛਲੀ ਵਾਰੀ ਤੇਰੇ ਕੋਲੇ ਸੂਈ ਹੈ?
ਹਾਂ, ਮੇਰੇ ਕੋਲੇ ਸੂਈ ਆ।
ਉਦੋਂ ਨਹੀਂ ਗੱਭਣ ਤਾਂ ਨਹੀਂ ਤੇਰੇ ਕੋਲੇ ਹੋਈ?
ਉਦੋਂ ਨਹੀਂ ਸੀ। ਨਹੀਂ, ਗੱਭਣ ਨਹੀਂ ਮੇਰੇ ਕੋਲੇ, ਮੈਂ ਤਾਂ ਲਿਆਂਦੀ ਸੀ ਗਾਂ ਸੂਣ ਤੋਂ ਬਾਅਦ।
ਤੇ ਜਦੋਂ ਲਈ ਆ ਉਦੋਂ ਜਮਾਂ ਭਾਰ ਹੈ ਨਹੀਂ ਸੀ?
ਨਾ, ਉਦੋਂ ਹੈ ਨਹੀਂ ਸੀ ਮੇਰੇ ਕੋਲੇ, ਵੀਹ ਦਿਨ ਰਹੀ ਹੈ, ਵੀਹ ਦਿਨਾਂ ਬਾਅਦ ਸੂਈ ਆ।
ਵੀਹ ਦਿਨਾਂ ਬਾਅਦ ਸੂਈ ਹੈ, ਕੋਈ ਭਾਰ ਨਹੀਂ ਸੀ ਸੂਣ ਤੋਂ ਪਹਿਲਾਂ?
ਹਾਂ, ਨਹੀਂ ਕੋਈ ਭਾਰ ਨਹੀਂ ਸੀ, ਉਦੋਂ ਬਾਅਦ ਵੀ ਨਹੀਂ ਸੀ।
ਤੇ ਕੋਈ ਜੇਰ ਰਹੀ ਹੋਵੇ ਮਾੜੀ ਮੋੜ?
ਨਾ ਨਾ, ਜੇਰ ਆਪਦੀ ਆਪ ਹੀ ਪਈ ਆ।
ਕੋਈ ਇੱਕ ਪਰਸੈਂਟ ਵੀ ਦਿੱਕਤ ਨਹੀਂ।
ਨਾ ਨਾ।
ਤੇ ਮੰਨ ਲਓ ਜਾਂ ਪਿਛਲੀ ਹੀਟ ਤੇ ਵੀ ਇਹਨੇ ਭਾਰ ਵਿਖਾਇਆ ਸੀ?
ਹਾਂ, ਦੋ ਤਿੰਨ ਵਾਰੀ ਹੋ ਗਏ।
ਤੇ ਜਦੋਂ ਬਹਿੰਦੀ ਆ ਉਦੋਂ ਹੀ ਕੱਢਦੀ ਆ ਕਿ ਖੜੀ ਜ਼ੋਰ ਲਾਉਂਦੀ ਆ?
ਨਾ ਨਾ ਬਹਿੰਦੀ ਬਹਿੰਦੀ ਕਰਦੀ ਹਾਂ।
ਅੱਛਾ, ਜਦੋਂ ਬਹਿੰਦੀ ਆ, ਠੀਕ ਆ। ਤੇ ਤਾਰਾਂ ਪਿਛਲੀ ਵਾਰੀ ਸਾਫ਼ ਸੀ
ਤੂੰ ਤਾਰਾਂ ਵਿੱਚ ਆਉਂਦੀ ਸੀ ਇਨਫੈਕਸ਼ਨ ਜੀ।
ਤੇ ਫਿਰ ਵੀ ਟੀਕਾ ਭਰਤਾ?
ਹਾਂ, ਫਿਰ ਵੀ ਟੀਕਾ ਭਰ।
ਨਹੀਂ ਯਾਰ, ਫਿਰ ਆਪਾਂ ਗਲਤ ਆ ਇੱਥੇ ਨਾ, ਵੀ ਆਪਾਂ ਨੂੰ ਪਤਾ ਇਨਫੈਕਸ਼ਨ ਆਈ ਜਾਂਦੀ, ਫਿਰ ਆਪਾਂ ਟੀਕਾ ਨਹੀਂ ਨਾ ਭਰਨਾ ਇਹਦੇ। ਤੇ ਇਹ ਦਿੱਕਤ ਹੁੰਦੀ ਹੈ ਜੀ, ਇਨਫੈਕਸ਼ਨ ਕਰਕੇ ਭਾਰ ਵਿਖਾ ਰਹੀ ਹੈ ਇਹ। ਹੋ ਸਕਦਾ ਹਟ ਵੀ ਜਾਵੇ, ਪਰ ਭਾਰ ਦਾ ਪੱਕਾ ਕਨਫਰਮ ਨਹੀਂ ਹੁੰਦਾ ਗਾ ਵੀ ਹਟੂਗੀ। ਪਰ ਮੈਂ ਪਸ਼ੂ ਗੱਭਣ ਕੀਤੇ ਆ ਜਿਹੜੇ ਭਾਰ ਵੀ ਦਿਖਾਉਂਦੇ ਆ। ਇੱਕ ਝੋਟੀ ਸੀ ਮੇਰੀ ਫੀਲਡ 'ਚ ਤੇ ਉਹ ਹੀਟ 'ਚ ਆ ਕੇ ਭਾਰ ਦਿਖਾਉਂਦੀ ਸੀਗੀ, ਤੇ ਉਹਦੇ ਅਸੀਂ ਕੋਈ ਵੀ ਟੀਕਾ ਤੁਸੀਂ ਲਾ ਸਕਦੇ ਆ, ਜਿਵੇਂ ਕੋਈ ਪੋਲੀਜੈਸਕ ਵਗੈਰਾ ਜਾਂ ਮੈਗਲੋਡਾਈਨ ਵਗੈਰਾ, ਵੀ ਪਸ਼ੂ ਜ਼ੋਰ ਨਾ ਮਾਰੇ, ਤੇ ਨਾਲ ਤੁਸੀਂ ਡੂਰਾਪ੍ਰੋਇਨ ਵਗੈਰਾ ਲਾ ਕੇ ਪਸ਼ੂ ਗੱਭਣ ਹੋ ਜਾਂਦਾ, ਐਡੀ ਗੱਲ ਨਹੀਂ ਗੀ ਭਾਰ ਵਾਲਾ। ਇਹ ਬਾਈ ਦੀ ਗਾਂ ਜਿਹੜੀ ਭਾਰ ਦਿਖਾਉਂਦੀ ਹੈ ਸਮੱਸਿਆ ਨੂੰ ਬਾਈ ਨੂੰ ਦੱਸਿਆ, ਤਿੰਨ ਦਿਨ ਦਵਾਈ ਭਰਾਂਗੇ ਤੇ ਹੱਲ ਹੋ ਜਾਊਗਾ ਇਹਦਾ ਮਸਲਾ। ਤੇ ਬਾਈ ਕੋਲੇ ਚਾਰ ਪਸ਼ੂ ਆ ਕੁੱਲ, ਤੇ ਬਾਈ ਦੁੱਧ ਦਾ ਕੰਮ ਹੀ ਕਰਦਾ ਖੇਤੀ ਦੇ ਨਾਲ। ਹੁਣ ਥੋੜ੍ਹਾ ਜਿਹਾ ਬਾਈ ਕਹਿੰਦਾ ਮੈਂ ਉਲਝਿਆ ਪਿਆ ਬਾਈ, ਤੇ ਤਾਂ ਕਰਕੇ ਇੱਧਰ ਗੌਰ ਹੈ ਨਹੀਂ ਗੀ। ਤੇ ਉਹ ਬਾਈ ਹੌਲੀ ਹੌਲੀ ਦੁੱਧੋਂ ਗਈ ਆ ਕਿ ਤੂੰ ਆਪੇ ਛੱਡੀ ਆ, ਕਿਵੇਂ ਕੀ ਸਿਸਟਮ ਸੀ ਉਹਦਾ? ਉਹ ਪਰਲੀ।
ਨਹੀਂ, ਉਹ ਗਈ ਤਾਂ ਹੌਲੀ ਹੌਲੀ ਆ, ਹੌਲੀ ਹੌਲੀ ਗਈ ਆ ਦੁੱਧ।
ਅੱਛਾ, ਤੇ ਹੁਣ ਕਿੰਨਾ ਟਾਈਮ ਹੋ ਗਿਆ ਡਰਾਈ ਹੋਈ ਨੂੰ?
ਹੁਣ ਤਾਂ ਇਹਨੂੰ ਮੈਨੂੰ ਲੱਗਦਾ ਛੇ ਸੱਤ ਮਹੀਨੇ ਹੀ ਹੋ ਗਏ।
ਅੱਛਾ, ਛੇ ਸੱਤ ਮਹੀਨਿਆਂ ਤੋਂ ਜਮਾਂ ਦੁੱਧ ਨਹੀਂ ਦੇ ਰਹੀ ਗੀ।
ਹਾਂ, ਜਮਾਂ ਨਹੀਂ ਦੁੱਧ।
ਤੇ ਹੁਣ ਛੇ ਸੱਤ ਮਹੀਨਿਆਂ ਦੇ ਵਿੱਚ ਟੀਕੇ ਕਿੰਨੇ ਕੁ ਭਰਾ ਤੇ ਜਿਹੜੇ ਜਿੰਨੇ ਦੀ ਡਰਾਈ ਹੋਈ ਵੀ ਹੈ?
ਇਹ ਚਾਰ ਪੰਜ ਵਾਰੀ ਤਾਂ ਹੋਣੀ ਭਰੇ ਗਏ।
ਪਾਊਡਰ ਕਿਹੜਾ ਪਾ ਰਿਹਾ?
ਪਾਊਡਰ ਲਿਖ ਕੇ ਦਿੱਤਾ ਸੀ ਡਾਕਟਰ ਨੇ ਯਾਰ, ਇਹ ਡੱਬਾ ਜਿਹਾ ਉਹਦੇ ਵਿੱਚ ਦਿੱਤਾ।
ਰੈਗੂਲਰ ਸਾਰੇ ਪਸ਼ੂਆਂ ਨੂੰ ਪਾਉਣਾ ਕਿ ਨਹੀਂ ਪਾਉਂਦਾ?
ਨਹੀਂ ਨਹੀਂ, ਸਾਰਿਆਂ ਨੂੰ ਨਹੀਂ।
ਰੈਗੂਲਰ ਪਾ ਬਈ। ਤੈਨੂੰ ਮੈਂ ਜਿਹੜਾ ਅੱਜ ਮੈਂ ਤੈਨੂੰ ਦੱਸ ਕੇ ਹਟਿਆ ਨਾ, ਲਿਖ ਕੇ ਜਾਊਂਗਾ, ਜਿਵੇਂ ਐਨਰਜੀ ਬੂਸਟ ਇਹਨਾਂ ਨੂੰ ਐਨਰ ਬੂਸਟ ਪਾਊਡਰ ਜਿਹੜੇ ਦੁੱਧ ਵਾਲੇ ਪਸ਼ੂ ਆ, ਤੇ ਉਹਨੂੰ ਕੋਈ ਵੀ ਮੰਨ ਕੇ ਚਲੋ ਮਿਨਰਲ ਮਿਕਸਚਰ ਰੈਗੂਲਰ ਪਾਉਣਾ ਪਊਗਾ, ਫੇਰ ਉਹਨੇ ਗੱਭਣ ਹੋਣਾ। ਤੇ ਬਾਈ ਕੋਲੇ ਆ ਆਹ ਘਰ ਦੀ ਗਾਂ, ਆਹ ਘਰ ਦੀ ਆ ਬਾਈ ਹੈ ਨਾ?
ਹਾਂ, ਇਹ ਕਰਦੀ ਆ।
ਆਹ ਮੌਕੇ ਬਾਈ
ਇਹ ਹੁਣੀ ਹੋਇਆ ਯਾਰ, ਪਤਾ ਨਹੀਂ।
ਇਹ ਇਹਨੂੰ ਨਾ ਚੋਇਆ ਕਰੋ ਬਈ ਇਹ ਤੋਂ ਬਾਅਦ, ਜਾਂ ਇਹਨੂੰ ਪਹਿਲਾਂ ਚੋਲਿਆ ਕਰੋ, ਨਹੀਂ ਉਹਦੇ ਵੀ ਉਹਦੇ ਵੀ ਹੋ ਜਾਣਗੇ।
ਇਸੇ ਨੂੰ ਪਹਿਲਾਂ ਚੋਣੇ, ਇਸੇ ਨੂੰ ਚੋਣੇ ਪਹਿਲਾਂ।
ਤੇ ਆਪ ਵੀ ਚੰਗੀ ਤਰ੍ਹਾਂ ਸਾਬਣ ਨਾਲ ਹੱਥ ਧੋ ਲਿਆ ਕਰੋ। ਤੇ ਇਹਦਾ ਵੀ ਆਪਾਂ ਹੱਲ ਕਰ ਦਿੰਦੇ ਹਾਂ, ਕੋਈ ਨਹੀਂ ਹੈਗਾ ਆਪਣੇ ਕੋਲੇ, ਇਹਦੇ ਵਿੱਚੋਂ ਹੀ ਹੋ ਜਾਣਾ, ਕੋਈ ਐਡੀ ਗੱਲ ਨਹੀਂ। ਤੁਸੀਂ ਮੌਕਿਆਂ ਵਾਸਤੇ ਵੀਹ ਐਮ ਐਲ ਪਸ਼ੂ ਦਾ ਖੂਨ ਲੈ ਕੇ ਲਾ ਸਕਦੇ ਆ ਜੀ। ਤੇ ਉਸ ਤੋਂ ਬਾਅਦ ਥੂਜ਼ਾ ਕਰੀਮ ਤੇ ਥੂਜ਼ਾ ਡ੍ਰੌਪਸ, ਅੱਗੇ ਵੀ ਮੈਂ ਇੱਕ ਵੀਡੀਓ 'ਚ ਬੋਲਿਆ ਸੀ, ਥੂਜ਼ਾ ਕਰੀਮ ਆਉਂਦੀ ਹੈ, ਇੱਕ ਥੂਜ਼ਾ ਡ੍ਰੌਪਸ ਆਉਂਦੀ ਹੈ। ਕਰੀਮ ਇਹਦੇ ਉੱਪਰ ਲਾਈ ਜਾਣੀ ਆ ਤੇ ਉਹਨੂੰ ਮੰਨ ਕੇ ਚਲੋ ਦੇਈ ਜਾਣੀ ਆ ਪਸ਼ੂ ਨੂੰ, ਤੇ ਡ੍ਰੌਪਸ ਆ ਦੋ ਤਿੰਨ ਡਰੋ ਇਹਨਾਂ ਦਾ ਕੋਰਸ ਹੋਊਗਾ, ਮੰਨ ਲਓ ਇੱਕ ਸ਼ੀਸ਼ੀ ਨਾਲ ਹੀ ਸ਼ਾਇਦ ਸੈੱਟ ਹੋ ਜਾਂਦੇ ਹੁੰਦੇ ਆ। ਤੇ ਜ਼ਿਆਦੇ ਹੋਏ ਪਏ ਆ, ਹਿਲਦੀ ਨਹੀਂ ਬਈ ਇਹ।
ਨਹੀਂ ਹਲਦੀ।
ਇਹ ਪੱਕੇ ਮੌਕੇ ਆ ਬਾਈ ਤੇਰੇ, ਇਹ ਪਾਣੀ ਵਾਲੇ ਮੌਕੇ ਨਹੀਂ ਗੇ, ਇਹ ਪੱਕੇ ਮੌਕੇ ਆ, ਹੌਲੀ ਹੌਲੀ ਜਾਣਗੇ।
ਨਹੀਂ, ਹਾਂ ਪੱਕੇ ਆ, ਮੈਂ ਡਾਕਟਰ ਨੂੰ ਆਖਿਆ ਸੀ, ਉਹ ਕਹਿੰਦਾ ਕੋਈ ਦਿੱਕਤ ਨਹੀਂ ਇਹਦੀ ਯਾਰ।
ਨਹੀਂ ਦਿੱਕਤ ਤਾਂ ਨਹੀਂ, ਪਰ ਗਾਂਹ ਵਧੂਗਾ ਨਾ ਕੰਮ ਬਾਈ, ਕਈ ਵਾਰੀ ਲੇਵੇ ਤਾਂ ਹੀ ਜਾ ਵੜਦੇ ਆ, ਪਸ਼ੂ ਖਰਾਬ ਹੋ ਜਾਂਦਾ ਇਹਦੇ ਨਾਲ।
ਹਾਂ,
ਇਹਦੇ ਅੱਗੇ ਨਾਲੋਂ ਵਧਿਆ ਨਾ, ਹਾਂ ਫਿਰ ਵਧੂਗਾ ਨਾ, ਇਹ ਵਧਣ ਨਹੀਂ ਨਾ ਦੇਣਾ ਆਪਾਂ।
ਨਹੀਂ, ਉਹ ਵੱਧ ਤਾਂ ਗਿਆ ਅੱਗੇ ਨੂੰ। ਹਾਂ, ਅੱਗੇ ਨੂੰ ਵਧਿਆ।
ਤੇ ਇਹ ਗਾਂ ਬਾਈ ਘਰ ਦੀ, ਇਹ ਕਿੰਨੇ ਚਿਰ ਦੀ ਗੱਭ ਹੁਣ?
ਹਾਂ, ਇਹ ਕਰਦੀ। ਇਹ ਹੋ ਗਈ ਮੈਨੂੰ ਲੱਗਦਾ ਪੰਜਾਂ ਕੁ ਮਹੀਨਿਆਂ ਦੀ ਗੱਭਣ।
ਮਿਨਰਲ ਮਿਕਸਚਰ ਇਹਨਾਂ ਨੂੰ ਵੀ ਨਹੀਂ ਪਾ ਰਿਹਾ?
ਨਹੀਂ ਪਾਇਆ।
ਰੈਗੂਲਰ ਪਾ ਯਾਰ, ਇੱਥੇ ਥੋੜ੍ਹਾ ਜਿਹਾ ਗਲਤ ਆ ਤੂੰ ਫਿਰ ਐਂ। ਬਾਕੀ ਊਂ ਬਾਈ ਬਾਈ ਦੇ ਪਰ ਥਾਂ ਦਾ ਥੋੜ੍ਹਾ ਹੀ ਇੰਨਾ ਕੁ, ਊਂ ਥਾਂ ਬਾਈ ਦੇ ਖੁੱਲ੍ਹਾ, ਪਰ ਪਸ਼ੂਆਂ ਵਾਸਤੇ ਇੰਨਾ ਕੀ ਛੱਤਿਆ ਵਿਆ ਤੇ ਉੱਪਰ ਸਰ ਕਰਨਾ। ਅੱਗੇ ਜਦੋਂ ਮੈਂ ਆਇਆ ਉਦੋਂ ਚਾਦਰਾਂ ਨਹੀਂ ਸੀ ਤੇਰੇ?
ਉੱਧਰ ਸੀਗੀਆਂ ਚਾਦਰਾਂ, ਇੱਧਰ ਸਰ, ਉੱਧਰ ਚਾਦਰਾਂ ਸੀ ਲੋਹੇ ਦੀਆਂ, ਇੱਧਰ ਸਰ ਕਰਨਾ।
ਹਾਂ ਉੱਧਰ ਚਾਦਰਾਂ ਸੀਗੀਆਂ ਨਾ, ਹਾਂ ਇੱਧਰ ਸਰ ਕਰਨਾ ਹੀ ਹੈ। ਇਹ 'ਤੇ ਤਾਂ ਥੋੜ੍ਹੇ ਪੈਸੇ ਹੀ ਲੱਗਦੇ ਆ ਨਾ।
ਇਹ ਤੇ ਬਾਰਾਂ ਕੁ ਹਜ਼ਾਰ ਰੁਪਈਏ ਦਾ ਹੈ ਸਾਰਾ।
ਅੱਛਾ ਬਾਰਾਂ ਕੁ ਹਜ਼ਾਰ ਦਾ ਆਇਆ ਸੀਗਾ। ਇਹ ਗਾਂ ਬਾਈ
ਇਹ ਮੁੱਲ ਲਿਆਈ ਲਈ ਸੀ।
ਇਹ ਹੁਣ ਸੂਈ ਹੈ?
ਨਹੀਂ।
ਹਾਂ, ਆਹੀ ਬੱਚਾ ਇਹਦਾ।
ਆ ਇਹਨੂੰ ਆਹ ਦੋ ਕੁ ਮਹੀਨੇ ਹੋ ਗਏ। ਹਾਂ, ਦੋ ਕੁ ਮਹੀਨੇ ਹੋ ਗਏ ਸੀ।
ਇਹ ਕਿੰਨਾ ਦੁੱਧ ਦੇ ਰਹੀ ਹੈ? ਇਹ ਵੀ ਲਿੱਸੀ ਆ ਗਾਂ ਬਈ।
ਇਹ ਤੇ ਅਠਾਰਾਂ ਕਿਲੋ ਦੁੱਧ ਆ ਇਹਦੇ।
ਇਹ ਜੇ ਹੁਣੇ ਤੋਂ ਧਿਆਨ ਦੇਂਗਾ ਨਾ ਬਈ, ਤਾਂ ਆਹ ਗਾਂ ਤੇਰੀ ਇੱਕੇ ਟੀਕੇ ਤੇ ਗੱਭਣ ਹੋ ਜਾਊਗੀ, ਜਿਹੜਾ ਤੈਨੂੰ ਮੈਂ ਲੈ ਕੇ ਦੇ ਕੇ ਗਿਆ, ਤੇ ਨਹੀਂ ਫਿਰ ਉਹੀ ਹਾਲ ਹੋਣਾ। ਠੀਕ ਹੈ, ਹਾਂ, ਹੁਣੇ ਤੋਂ ਜੇ ਧਿਆਨ ਦੇਵਾਂਗੇ ਆਪਾਂ ਫੇਰ ਹੀ ਗੱਲ ਬਣਨੀ ਹੈ।
ਨਹੀਂ, ਦੇ ਦਿਆਂਗੇ ਆਪਾਂ।
ਤੇ ਐਨਰਜੀ ਬੂਸਟਰ ਤੇ ਮਿਨਰਲ ਮਿਕਸਚਰ ਤੁਹਾਨੂੰ ਕਿਹਾ ਜੀ ਰਲਾ ਕੇ ਦੇ ਦਿਓ ਤੇ ਜਾਂ ਕੱਲਾ ਕੱਲਾ ਪਸ਼ੂ ਨੂੰ ਦਿਓ। ਜਿਹੜਾ ਪਸ਼ੂ ਦਾ weight ਆ, ਜਿੰਨਾ ਚਿਰ ਬਈ ਇਹਦਾ ਆਹ ਵਜਨ ਜਿਹੜਾ ਨਿਕਲਿਆ ਵਿੱਚੋਂ, ਸਮਝਿਆ, ਪੰਜਾਹ ਕਿਲੋ ਵਜਨ ਮਟਾਂਡੀ ਸਣੇ ਪਸ਼ੂ ਦੇ ਅੰਦਰੋਂ ਨਿਕਲ ਜਾਂਦਾ, ਜਿੰਨਾ ਚਿਰ ਉਹ ਨਹੀਂ ਪੂਰਾ ਹੁੰਦਾ ਉਨਾ ਚਿਰ ਇਹਨੇ ਗੱਭਣ ਨਹੀਂ ਹੋਣਾ।
ਠੀਕ।
ਇਹ ਚੀਜ਼ ਦਾ ਧਿਆਨ ਰੱਖੀ। ਉਹ ਗਾਂ ਤੇਰੀ ਜਦੋਂ ਤੂੰ ਸ਼ੁਰੂ 'ਚ ਟੀਕੇ ਭਰਾਉਣ ਲੱਗਿਆ ਇੰਨੀ ਲਿੱਸੀ ਸੀ ਉਦੋਂ?
ਕਿਹੜੀ?
ਉਹ ਪਰਲੀ।
ਉਹ ਕੰਨੀ ਵਾਲੀ?
ਹਾਂ, ਰਾਜੀ ਸੀ ਤੇ ਉਦੋਂ ਵੀ ਸਹੀ ਹੀਟ 'ਚ ਨਹੀਂ ਆਉਂਦੀ ਸੀ?
ਨਹੀਂ, ਰਾਜੀ। ਉਦੋਂ ਵੀ ਨਹੀਂ ਹੁੰਦੀ।
ਮਤਲਬ ਹੀਟ 'ਚ ਹੀ ਸਹੀ ਨਹੀਂ ਆਈਗੀ, ਹੀਟ 'ਚ ਹੀ ਸਹੀ ਨਹੀਂ ਆਈਗੀ, ਅਨੈਸਟਰ ਹੋ ਗਈ।
ਹੀਟ 'ਚ ਨਹੀਂ ਸਹੀ ਆਈ ਇਹ।
ਕਹਿਣ ਦਾ ਮਤਲਬ ਇਹ ਸਹੀ ਹੀਟ 'ਚ ਆਉਂਦੀ ਫੇਰ ਹੀ ਗੱਭਣ ਹੁੰਦੀ। ਧੰਨਵਾਦ ਜੀ, ਵੀਡੀਓ ਨੂੰ ਸ਼ੇਅਰ ਕਰਿਆ ਕਰੋ ਵੱਧ ਤੋਂ ਵੱਧ ਤੇ ਆਹ ਮੌਕਿਆਂ ਵਾਲਾ ਟਰੀਟਮੈਂਟ ਜ਼ਰੂਰ ਧਿਆਨ 'ਚ ਰੱਖਿਓ ਜੇ। ਤੇ ਇੱਕ ਚੀਜ਼ ਦਾ ਧਿਆਨ ਜ਼ਰੂਰ ਰੱਖਿਆ ਕਰੋ ਵੀ ਜੇ ਜਿਹੜੇ ਪਸ਼ੂ ਦੇ ਮੌਕੇ ਆ ਉਹਨੂੰ ਤੁਸੀਂ ਪਹਿਲਾਂ ਚੋ, ਮੰਨ ਲਓ ਬਾਅਦ 'ਚ ਚੋ, ਦੂਜੇ ਪਸ਼ੂ ਨੂੰ ਹੱਥ ਨਾ ਲਾਓ ਤੇ ਆਪਦੇ ਵੀ ਚੰਗੀ ਤਰ੍ਹਾਂ ਹੱਥ ਸਾਫ਼ ਕਰ ਲਿਆ ਕਰੋ। ਇਹ ਆਪਾਂ ਨੂੰ ਵੀ ਹੋ ਜਾਂਦੀ ਹੈ ਬਈ, ਘਰੇ ਵੀ ਪ੍ਰੋਬਲਮ ਆਊਗੀ, ਇਹ ਆਪਣੇ ਆਪ ਦੇ ਵੀ ਹੋ ਜਾਂਦੀ।
ਠੀਕ।
ਤੁਸੀਂ ਆਪ ਚੋਣੇ ਆ ਤੇ ਬਸ ਫਿਰ ਚੰਗੀ ਤਰ੍ਹਾਂ ਸੈਵਲੋਨ ਨਾਲ ਹੱਥ ਧੋ ਲਿਆ ਕਰੋ ਬਈ ਜਦੋਂ ਇਹ ਲਾਉ ਇਹਦੇ ਕਰੋਗੇ।
ਹਾਂ, ਮੈਂ ਹੀ ਕਰਦਾ।
ਤੇ ਇਹਨਾਂ ਦੇ ਦਵਾਈ ਆਪਾਂ ਤਿੰਨ ਦਿਨ ਭਰਾਂਗੇ, ਪਾਊਡਰ ਤੁਹਾਨੂੰ ਲਿਖ ਕੇ ਦਿੰਨਾ ਮੈਂ। ਧੰਨਵਾਦ ਜੀ, ਵੀਡੀਓ ਨੂੰ ਸ਼ੇਅਰ ਕਰਿਆ ਕਰੋ ਵੱਧ ਤੋਂ ਵੱਧ, ਚੈਨਲ ਨੂੰ ਕਰਿਓ ਜੀ ਸਬਸਕ੍ਰਾਈਬ ਆਪਣੇ ਨੂੰ, ਤੇ ਹੋਰ ਵੀਡੀਓ ਦੇਖਣ ਲਈ ਬੈਲ ਦਾ ਬਟਨ ਜ਼ਰੂਰ ਦਬਾਇਓ। ਦੱਸਿਓ ਜੀ ਆਪਾਂ ਕਿਹੜੇ ਵਿਸ਼ੇ ਤੇ ਹੋਰ ਵੀਡੀਓ ਪਾਈਏ, ਜ਼ਰੂਰ ਆਪਾਂ ਵੀਡੀਓ ਤੁਹਾਡੀ 'ਚ ਮੰਨ ਲਓ ਸੇਵਾ 'ਚ ਹਾਜ਼ਰ ਹਾਂ ਜੀ, ਜਿਵੇਂ ਵੀ ਕਹੋਗੇ ਆਪਾਂ ਉਹੀ ਵਿਸ਼ੇ ਤੇ ਵੀਡੀਓ ਪਾਉਂਦੇ ਰਵਾਂਗੇ। ਧੰਨਵਾਦ ਜੀ।